ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਮਾਂ ਜੀ, ਕੱਲ੍ਹ ਤੁਹਾਡੇ ਪੋਤੇ ਦਾ ਜਨਮ ਦਿਨ ਹੈ, ਬਹੁਤ ਧੂਮ-ਧਾਮ ਨਾਲ ਮਨਾਉਣ ਦਾ ਸੋਚਿਆ ਸੀ। ਤੁਸੀਂ ਕੱਲ੍ਹ ਸਵੇਰੇ-ਸਵੇਰੇ ਹੀ ਆ ਜਾਇਓ, ਆਖਰ ਦਾਦੀ ਹੋ ਤੁਸੀਂ ਪੋਤੇ ਦੀ। ਸਾਰੇ ਜਾਣੇ ਪੂਰੀ ਜ਼ੋਰ-ਸ਼ੋਰ ਨਾਲ ਤਿਆਰੀ ਕਰਾਂਗੇ। ਹੁਣ ਆਪਣੇ ਬੇਟੇ ਨਾਲ ਗੱਲ ਕਰ ਲਓ। ਇਸ ਤਰ੍ਹਾਂ ਕਹਿੰਦੇ ਹੋਏ ਸੁਖਦੀਪ ਨੇ ਆਪਣੇ ਪਤੀ ਨੂੰ ਫੋਨ ਫੜਾ ਦਿੱਤਾ। ਮੰਮੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਦੋਨੇ? ਹਾਂ ਪੁੱਤ, ਅਸੀਂ ਬਿਲਕੁਲ ਠੀਕ ਹਾਂ, ਤੂੰ ਦੱਸ ਕਿਵੇਂ ਆਂ? ਜਸਵੀਰ ਨੇ ਪੁੱਛਿਆ। ਤਾਂ ਉਹਨਾਂ ਦਾ ਬੇਟਾ ਚਰਨਜੀਤ ਬੋਲਿਆ, ਸਾਰੇ ਠੀਕ ਆ ਮਾਂ। ਚੰਗਾ, ਕੱਲ੍ਹ ਨੂੰ ਤੁਸੀਂ ਦੋਵੇਂ ਤਿਆਰ ਰਹਿਓ, ਮੈਂ ਤੁਹਾਨੂੰ ਦੋਵਾਂ ਨੂੰ ਸਵੇਰੇ ਹੀ ਲੈਣ ਆ ਜਾਊਂਗਾ। ਹੁਣ ਮੈਂ ਫੋਨ ਰੱਖਦਾ। ਇੱਧਰ ਜਿਵੇਂ ਹੀ ਜਸਵੀਰ ਨੇ ਫੋਨ ਰੱਖਿਆ, ਉਸ ਦਾ ਪਤੀ ਗੁਰਨਾਮ, ਜੋ ਸ਼ਾਮ ਦੀ ਸੈਰ ਕਰਕੇ ਘਰ ਵਾਪਸ ਆਇਆ ਸੀ, ਕਹਿਣ ਲੱਗਿਆ, ਕੀ ਹੋਇਆ ਭਗਵਾਨੇ, ਬੜੀ ਖੁਸ਼ ਨਜ਼ਰ ਆ ਰਹੀ ਆ, ਕਿਸ ਦਾ ਫੋਨ ਆਇਆ ਸੀ? ਉਹ ਸਾਡੇ ਬੱਚਿਆਂ ਦਾ ਫੋਨ ਸੀ। ਕੱਲ੍ਹ ਰੋਬਨ ਦਾ ਜਨਮ ਦਿਨ ਆ, ਪੂਰੇ 5 ਸਾਲ ਦਾ ਹੋ ਜਾਊਗਾ। ਕੱਲ੍ਹ ਸਾਡੇ ਪੋਤੇ ਦਾ ਜਨਮ ਦਿਨ ਹੈ, ਕੱਲ੍ਹ ਸ਼ਾਮ ਨੂੰ ਘਰ ਵਿੱਚ ਜਨਮ ਦਿਨ ਦੀ ਪਾਰਟੀ ਰੱਖੀ ਹੈ, ਇਸ ਲਈ ਬੱਚੇ ਕਹਿ ਰਹੇ ਸੀ ਕਿ ਤੁਸੀਂ ਸਵੇਰੇ ਸਾਡੇ ਘਰ ਪਹੁੰਚ ਜਾਇਓ, ਸਵੇਰੇ ਚਰਨਜੀਤ ਸਾਨੂੰ ਲੈਣ ਲਈ ਆਵੇਗਾ। ਜਸਵੀਰ ਨੇ ਬੜੇ ਉਤਸ਼ਾਹ ਨਾਲ ਦੱਸਿਆ। ਇਹ ਸੁਣਦੇ ਹੀ ਗੁਰਨਾਮ ਦੇ ਚਿਹਰੇ ਤੇ ਨਿਰਾਸ਼ਾ ਆ ਗਈ। ਉਹ ਸਭ ਕੁਝ ਜਾਣਦਾ ਸੀ ਕਿ ਉਹਨਾਂ ਦੇ ਨੂੰਹ ਪੁੱਤ ਨੇ ਉਹਨਾਂ ਦੇ ਲੋਕਾਂ ਦੀ ਯਾਦ ਕਿਉਂ ਆ ਗਈ। ਉਹ ਉੱਥੇ ਖੜ੍ਹੇ-ਖੜ੍ਹੇ ਹੀ ਸੋਚਾਂ ਵਿੱਚ ਪੈ ਗਿਆ। ਓਹੋ, ਕਿਹੜੀਆਂ ਸੋਚਾਂ ਵਿੱਚ ਪੈ ਗਏ ਹੋ, ਕੀ ਸੋਚ ਰਹੇ ਹੋ? ਜਸਵੀਰ ਨੇ ਪੁੱਛਿਆ। ਤਾਂ ਗੁਰਨਾਮ ਬੋਲਿਆ, ਸਵੇਰੇ ਸਵੇਰੇ ਜਾਣ ਦੀ ਕੀ ਜ਼ਰੂਰਤ ਆ, ਜਦੋਂ ਪਾਰਟੀ ਸ਼ਾਮ ਨੂੰ ਹੈ ਤਾਂ ਸ਼ਾਮ ਨੂੰ ਹੀ ਜਾਵਾਂਗੇ। ਫਿਰ ਜਸਵੀਰ ਬੋਲੀ, ਅਸੀਂ ਤਾਂ ਉਹਨਾਂ ਦੇ ਆਪਣੇ ਆ, ਜੇ ਥੋੜ੍ਹੀ ਜਿਹੀ ਮਦਦ ਕਰ ਦਿਆਂਗੇ ਜਾ ਕੇ ਤਾਂ ਘਸ ਥੋੜ੍ਹੀ ਜਾਵਾਂਗੇ। ਤਾਂ ਗੁਰਨਾਮ ਨੇ ਕਿਹਾ, ਇਸ ਲਈ ਤਾਂ ਬਹੂ ਨੇ ਤੈਨੂੰ ਬੁਲਾ ਰਹੀ ਆ। ਜਸਵੀਰ, ਇਹ ਗੱਲ ਤੂੰ ਵੀ ਜਾਣਦੀ ਹੈ ਕਿ ਸਾਡੀ ਨੂੰਹ ਦੇ ਪੇਕੇ ਪਰਿਵਾਰ ਵਾਲਿਆਂ ਨੂੰ ਘਰ ਦਾ ਖਾਣਾ ਹੀ ਪਸੰਦ ਹੈ, ਇਸ ਲਈ ਤਾਂ ਨੂੰਹ ਰਾਣੀ ਕੋਈ ਖਾਣਾ ਬਣਾਉਣ ਵਾਲਾ ਹਲਵਾਈ ਨਹੀਂ ਬੁਲਾਉਂਦੀ। ਉੱਧਰ ਹਲਵਾਈ ਦੇ ਪੈਸੇ ਬਚਾਉਣ ਦੇ ਚੱਕਰ ਵਿੱਚ ਚਰਨਜੀਤ ਨੂੰ ਵੀ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਹੁੰਦਾ। ਤੂੰ ਬਹੁਤ ਭੋਲੀ ਆਂ, ਤੇਰੇ ਕੋਲੋਂ ਮਦਦ ਲੈਣ ਲਈ ਨਹੀਂ ਬਲਕਿ ਸਾਰਾ ਘਰ ਦਾ ਕੰਮ ਤੇਰੇ ਕੋਲੋਂ ਤੇ ਖਾਣਾ ਬਣਾਉਣ ਲਈ ਤੈਨੂੰ ਬੁਲਾ ਰਹੀ ਹੈ। ਯਾਦ ਹੈ ਜਦੋਂ ਪਿਛਲੀ ਵਾਰ ਨੂੰਹ ਤੇ ਪੁੱਤ ਨੇ ਰੋਬਨ ਦੇ ਜਨਮ ਦਿਨ ਦੀ ਪਾਰਟੀ ਰੱਖੀ ਸੀ ਤਾਂ ਨੂੰਹ ਦੇ ਮੰਮੀ ਪਾਪਾ, ਭੈਣ ਭਰਾ, ਭਾਬੀਆਂ ਨੂੰ ਵੀ ਜਨਮ ਦਿਨ ਤੇ ਬੁਲਾਇਆ ਸੀ। ਸਾਰੇ ਮਿਲਾ ਕੇ ਕੋਈ 40-50 ਲੋਕ ਸੀ। ਉਸ ਟਾਈਮ ਵੀ ਚਰਨਜੀਤ ਨੇ ਸਾਨੂੰ ਇੱਕ ਦਿਨ ਪਹਿਲਾਂ ਹੀ ਬੁਲਾ ਲਿਆ ਸੀ। ਮਦਦ ਕਰਨ ਦੇ ਲਈ ਨੂੰਹ ਰਾਣੀ ਤੇਰੇ ਕੋਲੋਂ ਖਾਣਾ ਬਣਾਉਂਦੀ ਹੈ ਤੇ ਨਾਲ ਹੀ ਨਾਲ ਘਰ ਦਾ ਸਾਰਾ ਕੰਮ ਵੀ ਕਰਾਉਂਦੀ ਹੈ। ਉਸ ਦੀਆਂ ਭੈਣਾਂ ਤੇ ਭਾਬੀਆਂ ਸਮੇਂ ਤੋਂ ਪਹਿਲਾਂ ਪਹੁੰਚ ਗਈਆਂ ਸੀ, ਲੇਕਿਨ ਸਾਰਾ ਕੰਮ ਤੇਰੇ ਤੇ ਸੁੱਟ ਕੇ ਨੂੰਹ ਰਾਣੀ ਉਹਨਾਂ ਦੇ ਨਾਲ ਸ਼ਾਪਿੰਗ ਕਰਨ ਦੇ ਲਈ ਚਲੀ ਗਈ ਸੀ।
ਜਦੋਂ ਸ਼ਾਮ ਨੂੰ ਸਾਰੇ ਦੋਸਤ ਰਿਸ਼ਤੇਦਾਰ ਆਏ ਸੀ ਤਾਂ ਉਹ ਆਪਣੇ ਪੇਕੇ ਪਰਿਵਾਰ ਵਾਲਿਆਂ ਨਾਲ ਗੱਪਸ਼ਪ ਕਰਨ ਵਿੱਚ ਬਿਜੀ ਸੀ ਤੇ ਇਸ ਦੇ ਵਿੱਚ ਹੀ ਉਹਨਾਂ ਨੇ ਚਾਹ ਬਣਾਉਣ ਦਾ ਆਰਡਰ ਵੀ ਤੈਨੂੰ ਦੇ ਗਏ ਸੀ। ਵਿੱਚ ਵਿੱਚ ਦੀ ਤੈਨੂੰ ਤਾਰੀਫਾਂ ਕਰ ਦਿੰਦੀ ਸੀ ਕਿ ਮਾਂ ਜੀ ਦੇ ਬਿਨਾਂ ਇਹ ਸਾਰਾ ਕੰਮ ਨਹੀਂ ਹੋ ਸਕਦਾ, ਇਹ ਤਾਂ ਹਲਵਾਈ ਨਾਲੋਂ ਵੀ ਜ਼ਿਆਦਾ ਵਧੀਆ ਖਾਣਾ ਬਣਾਉਂਦੀ ਹੈ ਮੰਮੀ ਜੀ। ਸਾਰਿਆਂ ਨੂੰ ਮਾਂ ਦੇ ਹੱਥ ਦਾ ਖਾਣਾ ਹੀ ਪਸੰਦ ਹੈ, ਇਸ ਲਈ ਮੈਂ ਹਲਵਾਈ ਨਹੀਂ ਬੁਲਾਇਆ। ਥੋੜ੍ਹੀਆਂ ਜਿਹੀਆਂ ਤਾਰੀਫਾਂ ਦੇ ਬਦਲੇ ਇੰਨਾ ਕੰਮ ਕਰਵਾਇਆ ਸੀ ਤੇ ਤੂੰ ਥੱਕ ਕੇ ਚੂਰ ਹੋ ਗਈ ਸੀ। 2 ਦਿਨ ਤੱਕ ਬੁਖਾਰ ਨਹੀਂ ਉਤਰਿਆ ਸੀ। ਉਸੇ ਬੇਟੇ ਨੇ ਤੇ ਨੂੰਹ ਨੇ ਤੇਰਾ ਹਾਲ ਚਾਲ ਪੁੱਛਣ ਲਈ ਫੋਨ ਵੀ ਨਹੀਂ ਕੀਤਾ ਗਿਆ ਸੀ। ਓਹੋ, ਤੁਸੀਂ ਵੀ ਕਿਹੋ ਜਿਹੀਆਂ ਗੱਲਾਂ ਲੈ ਕੇ ਬੈਠ ਗਏ, ਜਿਵੇਂ ਦੇ ਵੀ ਆ ਆਖਰ ਆਪਣੇ ਬੱਚੇ ਆ, ਇਹੋ ਜਿਹਾ ਤੁਹਾਨੂੰ ਹੀ ਲੱਗਦਾ ਹੈ। ਜਸਵੀਰ, ਜੇ ਸਾਡੇ ਬੱਚੇ ਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਤਾਂ ਕੀ ਉਹ ਨੂੰਹ ਰਾਣੀ ਦੇ ਕਹਿਣ ਤੇ ਸਾਨੂੰ ਛੱਡ ਕੇ ਅਲੱਗ ਘਰ ਵਿੱਚ ਰਹਿਣ ਲਈ ਚਲਾ ਜਾਂਦਾ? ਸਾਡੇ ਨਾਲ ਰਹਿਣ ਤੇ ਤਾਂ ਨੂੰਹ ਦਾ ਦਮ ਘੁੱਟਦਾ ਸੀ। ਆਜ਼ਾਦੀ ਦੇ ਚੱਕਰ ਵਿੱਚ ਉਹ ਸਾਨੂੰ ਛੱਡ ਕੇ ਚਲੇ ਗਏ ਸੀ। ਸਾਡਾ ਇਕਲੌਤਾ ਨੂੰਹ ਤੇ ਪੁੱਤ, ਜੇ ਆਜ਼ਾਦੀ ਇੰਨੀ ਪਿਆਰੀ ਆ ਤਾਂ ਜਿਉਂਦੇ ਰਹਿਣ, ਉਹਨਾਂ ਨੂੰ ਆਜ਼ਾਦੀ ਕੋਈ ਜ਼ਰੂਰਤ ਨਹੀਂ ਸਾਡੀ ਉਹਨਾਂ ਦੇ ਘਰ ਵਿੱਚ ਮੁਫ਼ਤ ਦੀ ਨੌਕਰਾਣੀ ਬਣਨ ਦੀ, ਚਾਹੇ ਕੁਝ ਵੀ ਹੋ ਜਾਵੇ। ਹੁਣ ਮੈਂ ਤੇਰਾ ਇਸਤੇਮਾਲ ਨਹੀਂ ਹੋਣ ਦੇਵਾਂਗਾ। ਓਹੋ, ਸਾਡੇ ਪੋਤੇ ਦਾ ਜਨਮ ਦਿਨ ਹੈ, ਜਾਣਾ ਤਾਂ ਪਊਗਾ ਨਾ, ਜਸਵੀਰ ਨੇ ਕਿਹਾ। ਗੁਰਨਾਮ ਬੋਲਿਆ, ਬਸ ਜਿਵੇਂ ਮੈਂ ਕਹਿਣਾ ਤੂੰ ਕਰਦੀ ਜਾ। ਦੂਸਰੇ ਦਿਨ ਸਵੇਰੇ 8 ਵਜੇ ਹੀ ਚਰਨਜੀਤ ਆਪਣੇ ਮਾਂ-ਪਿਓ ਨੂੰ ਲੈਣ ਲਈ ਆ ਗਿਆ, ਲੇਕਿਨ ਆ ਕੇ ਦੇਖਿਆ ਦੋਨਾਂ ਵਿੱਚ ਕੋਈ ਵੀ ਤਿਆਰ ਨਹੀਂ ਸੀ। ਉਲਟਾ ਜਸਵੀਰ ਤਾਂ ਸਟੋਰ ਰੂਮ ਦੀ ਸਫਾਈ ਕਰਨ ਵਿੱਚ ਬਿਜੀ ਸੀ। ਉੱਧਰ ਗੁਰਨਾਮ ਜਾਲੇ ਲਾਹ ਰਿਹਾ ਸੀ। ਇਹ ਕੀ ਮਾਂ, ਤੁਸੀਂ ਲੋਕ ਹਾਲੇ ਤੱਕ ਤਿਆਰ ਨਹੀਂ ਹੋਏ? ਮੈਂ ਤਾਂ ਤੁਹਾਨੂੰ ਕੱਲ੍ਹ ਫੋਨ ਕਰਕੇ ਦੱਸ ਦਿੱਤਾ ਸੀ ਨਾ ਕਿ ਮੈਂ ਤੁਹਾਨੂੰ ਲੈਣ ਲਈ ਆਵਾਂਗਾ, ਫਿਰ ਤੁਸੀਂ ਲੋਕ ਕਿਉਂ ਨਹੀਂ ਤਿਆਰ? ਬੇਟਾ, ਉਹ ਗੱਲ ਨਹੀਂ ਆ, ਦੀਵਾਲੀ ਨੇੜੇ ਆ ਗਈ, ਅਸੀਂ ਲੋਕਾਂ ਨੇ ਸੋਚਿਆ ਕਿ ਥੋੜ੍ਹੀ ਸਾਫ਼ ਸਫਾਈ ਕਰ ਲਵਾਂ। ਹੁਣ ਕਰਨਾ ਤਾਂ ਅਸੀਂ ਹੀ ਆ, ਤਾਂ ਸੋਚਿਆ ਵਕਤ ਰਹਿੰਦੇ ਹੀ ਕੰਮ ਖਤਮ ਕਰ ਲਈਏ। ਲੇਕਿਨ ਮਾਂ, ਮੇਰੇ ਸਹੁਰੇ ਵਾਲਿਆਂ ਨੂੰ ਤੁਹਾਡੇ ਹੱਥ ਦਾ ਖਾਣਾ ਪਸੰਦ ਆ, ਇਸ ਲਈ ਤੁਹਾਡੀ ਨੂੰਹ ਨੇ ਸਵੇਰੇ ਸਵੇਰੇ ਤੁਹਾਨੂੰ ਲੈ ਕੇ ਆਉਣ ਦਾ ਕਿਹਾ। ਜਸਵੀਰ ਨੇ ਕਿਹਾ, ਹਾਂ ਬੇਟਾ, ਉਹ ਤਾਂ ਠੀਕ ਹੈ, ਲੇਕਿਨ ਆਪਣੇ ਘਰ ਦਾ ਸਾਰਾ ਕੰਮ ਕਰਦੇ ਕਰਦੇ ਮੈਨੂੰ ਥਕਾਵਟ ਹੋ ਜਾਂਦੀ ਹੈ। ਅਸੀਂ ਲੋਕ ਸ਼ਾਮ ਨੂੰ ਆ ਜਾਵਾਂਗੇ। ਲੇਕਿਨ ਮਾਂ, ਇਹ ਸਭ ਕੁਝ ਤੁਸੀਂ ਫਿਰ ਵੀ ਕਰ ਸਕਦੇ ਹੋ, ਹੁਣ ਮੇਰੇ ਨਾਲ ਚੱਲੋ, ਚਰਨਜੀਤ ਜ਼ੋਰ ਦੇ ਕੇ ਬੋਲਿਆ। ਲੇਕਿਨ ਇਸ ਵਾਰ ਜਸਵੀਰ ਬੇਵਕੂਫ ਬਣਨ ਵਾਲੀ ਨਹੀਂ ਸੀ। ਚੁੰਨੀ ਨਾਲ ਆਪਣੇ ਮੱਥੇ ਦਾ ਮੁੜ੍ਹਕਾ ਪੂੰਝਦੇ ਹੋਏ ਬੋਲੀ, ਬੇਟਾ, ਮੈਨੂੰ ਅੱਜ ਤਾਂ ਮੇਰੇ ਵਿੱਚ ਵਾਕਿਆ ਹੀ ਕੰਮ ਕਰਨ ਦੀ ਹਿੰਮਤ ਨਹੀਂ ਬਚੀ। ਮੈਂ ਤਾਂ ਸ਼ਾਮ ਨੂੰ ਹੀ ਆ ਸਕਦੀ ਹਾਂ। ਵੈਸੇ ਵੀ ਮੈਂ ਕੰਮ ਕਰਨ ਵਾਲੀ ਥੋੜ੍ਹੀ ਹਾਂ ਜਿਹੜੀ ਇੰਨੇ ਲੋਕਾਂ ਦਾ ਖਾਣਾ ਬਣਾਉਂਗੀ। ਜੇ ਬਹੂ ਨੂੰ ਆਜ਼ਾਦੀ ਪਸੰਦ ਹੈ ਤਾਂ ਇਹ ਸਭ ਕੁਝ ਉਹ ਆਪ ਕਰੇ।
ਇਹ ਕਹਿ ਕੇ ਜਸਵੀਰ ਫਿਰ ਆਪਣੇ ਕੰਮ ਵਿੱਚ ਲੱਗ ਗਈ। ਉੱਧਰ ਗੁਰਨਾਮ ਉਹਨਾਂ ਦੀਆਂ ਗੱਲਾਂ ਸੁਣ ਕੇ ਮਨ ਹੀ ਮਨ ਖੁਸ਼ ਹੋ ਰਿਹਾ ਸੀ ਕਿ ਆਖਰ ਜਸਵੀਰ ਨੂੰ ਵੀ ਉਸ ਦੀ ਗੱਲ ਸਮਝ ਤਾਂ ਆਈ। ਜਸਵੀਰ ਦੀਆਂ ਇਹ ਗੱਲਾਂ ਚਰਨਜੀਤ ਨੂੰ ਬਹੁਤ ਬੁਰੀਆਂ ਲੱਗੀਆਂ, ਲੇਕਿਨ ਸਮਝ ਤਾਂ ਉਹ ਵੀ ਸਾਰਾ ਰਿਹਾ ਸੀ। ਖੈਰ, ਉਹ ਵਾਪਸ ਚਲਾ ਗਿਆ, ਪਰ ਜਦੋਂ ਘਰ ਪਹੁੰਚਿਆ ਤਾਂ ਉਸ ਦੀ ਪਤਨੀ ਸੁਖਦੀਪ ਉਸ ਨੂੰ ਇਕੱਲਾ ਦੇਖ ਕੇ ਬੋਲੀ, ਤੁਸੀਂ ਇਕੱਲੇ ਵਾਪਸ ਕਿਉਂ ਆ ਗਏ? ਮਾਂ ਤੇ ਪਾਪਾ ਕਿੱਥੇ ਆ? ਦਰਅਸਲ ਮਾਂ ਆਪਣੇ ਘਰ ਦੇ ਕੰਮਾਂ ਵਿੱਚ ਲੱਗੀ ਹੋਈ ਸੀ, ਇਸ ਲਈ ਉਹ ਥੱਕ ਗਈ ਸੀ। ਉਹ ਲੋਕ ਸ਼ਾਮ ਨੂੰ ਆਉਣਗੇ। ਪਾਰਟੀ ਦੀਆਂ ਸਾਰੀਆਂ ਤਿਆਰੀਆਂ ਹੁਣ ਤੈਨੂੰ ਇਕੱਲੀ ਨੂੰ ਹੀ ਕਰਨੀਆਂ ਪੈਣੀਆਂ। ਇਹ ਸੁਣਦੇ ਹੀ ਸੁਖਦੀਪ ਦੇ ਤਾਂ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਕਿ ਹੁਣ ਇੰਨੀ ਜਲਦੀ ਹਲਵਾਈ ਦਾ ਇੰਤਜ਼ਾਮ ਕਿਵੇਂ ਹੋਊਗਾ? ਜੇ ਖਾਣਾ ਬਾਹਰ ਤੋਂ ਮੰਗਵਾਇਆ ਤਾਂ ਘਰ ਦਾ ਜੋ ਸਮਾਨ ਮੰਗਾ ਕੇ ਰੱਖਿਆ ਹੈ ਉਸ ਦਾ ਕੀ ਹੋਵੇਗਾ? ਹੁਣ ਤਾਂ ਸਾਰੇ ਕੰਮ ਦੇ ਬਾਰੇ ਸੋਚ-ਸੋਚ ਕੇ ਸੁਖਦੀਪ ਦੇ ਹੱਥ ਪੈਰ ਫੁੱਲਣ ਲੱਗੇ ਤੇ ਸੋਚ ਵਿਚਾਰ ਕਰਨ ਤੋਂ ਬਾਅਦ ਉਸਨੇ ਆਪਣੇ ਪੇਕੇ ਫੋਨ ਕੀਤਾ ਕਿ ਮਾਂ, ਭਾਬੀ ਨੂੰ ਮੇਰੀ ਮਦਦ ਲਈ ਭੇਜ ਦਿਓ, ਪਾਰਟੀ ਦਾ ਬਹੁਤ ਕੰਮ ਕਰਨ ਵਾਲਾ ਪਿਆ। ਤਾਂ ਇੱਥੋਂ ਵੀ ਉਸ ਨੂੰ ਮੂੰਹ ਦੀ ਖਾਣੀ ਪਈ। ਉਸ ਦੀ ਭਾਬੀ ਨੇ ਸਾਫ਼ ਕਹਿ ਦਿੱਤਾ ਕਿ ਮੇਰੇ ਕੋਲੋਂ ਇਹ ਕੰਮ ਨਹੀਂ ਹੋਵੇਗਾ, ਤੁਸੀਂ ਕੋਈ ਕੰਮ ਵਾਲੀ ਰੱਖ ਲਓ। ਫਿਰ ਹਾਰ ਕੇ ਉਸਨੇ ਆਪਣੀ ਸੱਸ ਨੂੰ ਫੋਨ ਕੀਤਾ, ਪਰ ਇਸ ਵਾਰ ਉਸਦੀ ਸੱਸ ਨੇ ਫੋਨ ਨਹੀਂ ਉਠਾਇਆ, ਕਿਉਂਕਿ ਉਸ ਨੂੰ ਸਮਝ ਆ ਗਿਆ ਸੀ ਕਿ ਅੱਜ ਤੱਕ ਉਸ ਦਾ ਇਸਤੇਮਾਲ ਹੀ ਕੀਤਾ ਗਿਆ ਹੈ। ਥੱਕ ਹਾਰ ਕੇ ਹੁਣ ਸੁਖਦੀਪ ਰਸੋਈ ਵਿੱਚ ਆਪ ਹੀ ਚਲੀ ਗਈ ਤੇ ਜਲਦੀ-ਜਲਦੀ ਸਾਰਾ ਕੰਮ ਖਤਮ ਕਰਨ ਲੱਗੀ। ਸ਼ਾਮ ਤੱਕ ਉਸ ਦੀ ਹਾਲਤ ਖਰਾਬ ਹੋ ਚੁੱਕੀ ਸੀ। ਜਿੱਥੇ ਉਹ ਪਹਿਲਾਂ ਸੋਚ ਰਹੀ ਸੀ ਕਿ ਸੱਸ ਨੂੰ ਕੰਮ ਤੇ ਲਗਾ ਕੇ ਮੈਂ ਆਪ ਬਿਊਟੀ ਪਾਰਲਰ ਤਿਆਰ ਹੋਣ ਲਈ ਚਲੀ ਜਾਊਂਗੀ, ਪਰ ਹੁਣ ਉਸ ਦੀ ਹਾਲਤ ਇਹੋ ਜਿਹੀ ਨਹੀਂ ਹੋਈ ਸੀ। ਸ਼ਾਮ ਦੇ ਮਹਿਮਾਨ ਆਉਣ ਲੱਗੇ ਸੀ ਤੇ ਉਸਨੇ ਤਾਂ ਆਪਣੇ ਕੱਪੜੇ ਤੱਕ ਨਹੀਂ ਬਦਲੇ ਸੀ। ਸ਼ਾਮ ਨੂੰ ਜਦੋਂ ਜਸਵੀਰ ਤੇ ਗੁਰਨਾਮ ਆਪਣੇ ਬੇਟੇ ਦੇ ਘਰ ਪਹੁੰਚੇ ਤਾਂ ਸੁਖਦੀਪ ਨੇ ਉਹਨਾਂ ਨੂੰ ਦੇਖ ਕੇ ਮੂੰਹ ਬਣਾ ਲਿਆ ਤੇ ਸਹੀ ਢੰਗ ਨਾਲ ਕੋਈ ਗੱਲ ਨਹੀਂ ਕੀਤੀ। ਪਰ ਹੁਣ ਜਸਵੀਰ ਨੂੰ ਕੋਈ ਫਰਕ ਪੈਣ ਵਾਲਾ ਨਹੀਂ ਸੀ। ਉਹਨਾਂ ਨੇ ਚੁੱਪਚਾਪ ਖਾਣਾ ਖਾਧਾ ਤੇ ਸ਼ਾਮ ਨੂੰ ਆਪਣੇ ਘਰ ਵਾਪਸ ਆ ਗਏ। ਹੁਣ ਸੁਖਦੀਪ ਨੂੰ ਵੀ ਸਾਰਾ ਕੁਝ ਸਮਝ ਆ ਗਿਆ ਸੀ। ਹੁਣ ਉਸਦੀ ਸੱਸ ਬੇਵਕੂਫ ਬਣਨ ਵਾਲੀ ਨਹੀਂ ਸੀ। ਹੁਣ ਜਦੋਂ ਵੀ ਉਹ ਹਰ ਸਾਲ ਆਪਣੇ ਬੱਚੇ ਦਾ ਜਨਮ ਦਿਨ ਮਨਾਉਂਦੀ ਤਾਂ ਉਹ ਸਿਰਫ ਬੱਚਿਆਂ ਨੂੰ ਬੁਲਾਉਂਦੀ, ਉਹਨਾਂ ਦੇ ਪਰਿਵਾਰ ਨੂੰ ਨਹੀਂ, ਕਿਉਂਕਿ ਪਰਿਵਾਰ ਨਾਲ ਕੰਮ ਵੱਧ ਜਾਂਦਾ ਸੀ। ਤੇ ਜੇ ਸਾਰੇ ਪਰਿਵਾਰ ਨੂੰ ਸੱਦਦੀ ਸੀ ਤਾਂ ਪਹਿਲਾਂ ਹਲਵਾਈ ਤੇ ਕੰਮ ਵਾਲੇ ਦਾ ਇੰਤਜ਼ਾਮ ਕਰਦੀ ਸੀ। ਹਾਂਜੀ, ਇਹ ਹੈ ਛੋਟੀ ਜਿਹੀ ਕਹਾਣੀ ਜੋ ਸੱਸ ਨੂੰ ਇਮੋਸ਼ਨਲ ਕਰਕੇ ਆਪਣਾ ਕੰਮ ਕਰਵਾਉਂਦੀ ਸੀ। ਗੁਰਨਾਮ ਦਾ ਇਸ ਫੈਸਲਾ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਜੋ ਵੀ ਚੈਨਲ ਤੇ ਨਵੇਂ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੂੰ ਆਲ ਤੇ ਪ੍ਰੈਸ ਕਰੋ ਤਾਂ ਕਿ ਹਰੇਕ ਕਹਾਣੀ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਇਹੋ ਜਿਹੀਆਂ ਛੋਟੀਆਂ-ਛੋਟੀਆਂ ਕਹਾਣੀਆਂ ਤੇ ਸਿੱਖਿਆ ਪੂਰਕ ਕਹਾਣੀਆਂ ਲੈ ਕੇ, ਪਰਿਵਾਰਿਕ ਕਹਾਣੀਆਂ ਲੈ ਕੇ ਕੱਲ੍ਹ ਨੂੰ ਫਿਰ ਮਿਲਦੇ ਹਾਂ ਜੀ।